ਸਤਿ ਸ੍ਰੀ ਅਕਾਲ ਦੋਸਤੋ, mosam punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਤੇ ਤੁਹਾਡਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ ਰਾਤ ਦੇ ਜਾਣੀ ਕਿ ਇੱਕ ਤਰੀਕ ਰਾਤ ਅਤੇ ਦੋ ਤਰੀਕ ਸਵੇਰ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰਹਿ ਸਕਦਾ ਮੌਸਮ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਦੋਸਤ ਮਿੱਤਰ ਚੈਨਲ ਤੇ ਜਾਂ ਆਈਡੀ ਦੇ ਉੱਤੇ ਪਹਿਲੀ ਵਾਰੀ ਜੁੜ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰ ਲਿਓ। ਦੋਸਤੋ, ਜਿਵੇਂ ਆਪਾਂ ਦਿਨ ਵੇਲੇ ਦੇਖਿਆ, ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਜਿਹੜੀ ਚੰਗੀਆਂ ਕਾਰਵਾਈਆਂ ਸੀ ਮੀਂਹ ਦੀਆਂ, ਉਹ ਦੇਖਣ ਨੂੰ ਮਿਲੀਆਂ ਨੇ ਤੇ ਉਸ ਤੋਂ ਬਾਅਦ ਦੋਸਤੋ ਆਪਾਂ ਕਹਿ ਸਕਦੇ ਹਾਂ ਦੁਪਹਿਰ ਤੋਂ ਬਾਅਦ ਵੀ ਕੁਝ ਕੁ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਦੇ ਛਿੱਟੇ ਸਰਾਟੇ ਨੇ, ਵਧੀਆ ਸਰਾਟੇ ਨੇ, ਉਹ ਦੇਖਣ ਨੂੰ ਮਿਲੇ ਨੇ। ਜੇਕਰ ਰਾਤ ਦੀ ਗੱਲ ਕਰੀਏ ਤਾਂ ਰਾਤ ਨੂੰ ਵੀ ਕੁਝ ਇਲਾਕਿਆਂ ਦੇ ਵਿੱਚ ਜਿਹੜਾ ਇਹ ਸਿਸਟਮ ਹੈ, ਤੁਸੀਂ ਦੇਖ ਸਕਦੇ ਹੋ ਐਕਟਿਵ ਹੋਇਆ ਵਾ। ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜੇ ਬੱਦਲੀ ਸਿਸਟਮ ਨੇ ਉਹ ਪਹੁੰਚੇ ਹੋਏ ਨੇ। ਵਾਈਟ ਵਾਈਟ ਕਲਰ ਦੀਆਂ ਧਾਰੀਆਂ ਨੇ ਜਿਹੜੀਆਂ ਇਹ ਬੱਦਲ ਆ ਰਹੇ ਨੇ ਤੇ ਕੁਝ ਜਿਹੜੇ ਬੱਦਲ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਨਾਲ ਥੋੜ੍ਹੀ ਥੋੜ੍ਹੀ ਰੇਨ ਵੀ ਆਪਾਂ ਕਹਿ ਸਕਦੇ ਹਾਂ ਮੀਂਹ ਦੀਆਂ ਗਤੀਵਿਧੀਆਂ ਜਿਵੇਂ ਆ ਹੋ ਰਹੀਆਂ ਨੇ, ਦੇਖ ਸਕਦੇ ਹੋ ਜਲੰਧਰ ਦੇ ਨੇੜੇ, ਇੱਧਰੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਪਰਲੇ ਹਿੱਸਿਆਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ। ਪਰੰਤੂ ਇਸ ਤੋਂ ਪਹਿਲਾਂ ਥੋੜ੍ਹੇ ਬਹੁਤ ਹੀ ਛਿੱਟੇ ਛਰਾਟੇ ਪੈਣਗੇ। ਅੱਧੀ ਰਾਤ ਤੋਂ ਪਹਿਲਾਂ ਮੌਸਮ ਠੀਕ ਠਾਕ ਰਹੂਗਾ, ਹੁਮਸ ਭਰੀ ਗਰਮੀ ਤੋਂ ਰਾਹਤ ਮਿਲੂਗੀ, ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਹੈਗਾ ਅੱਧੀ ਰਾਤ ਤੋਂ ਪਹਿਲਾਂ, ਕਿਉਂਕਿ ਜਿਹੜੇ ਸਿਸਟਮ ਆ ਚਿੱਟੇ ਰੰਗ ਦਾ ਬਦਲੀ ਸਿਸਟਮ ਆ, ਦੱਖਣੀ ਮਾਲਵਾ ਜਿਹਾ ਖੇਤਰ ਆ ਜਿਹੜਾ ਆਪਾਂ ਕਹਿ ਸਕਦੇ ਹਾਂ, ਦੱਖਣੀ ਮਾਲਵੇ ਦੇ ਅਤੇ ਮਾਝੇ ਦੇ ਖੇਤਰ ਨੇ ਜਿਹੜੇ, ਇਹਨਾਂ ਦੇ ਵਿੱਚ ਇਹ ਸਿਸਟਮ ਪਹੁੰਚ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ। ਅੱਧੀ ਰਾਤ ਤੋਂ ਬਾਅਦ ਇੱਥੇ ਚੰਗੀ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਹੋਣਗੀਆਂ, ਜਿਵੇਂ ਆਪਾਂ ਕਹਿ ਸਕਦੇ ਹਾਂ ਇੱਧਰੋਂ ਹਰਿਆਣਾ ਅਤੇ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ, ਰਾਜਸਥਾਨ ਦੇ ਨਾਲ ਲੱਗਦੇ ਇਲਾਕੇ ਨੇ ਜਿਹੜੇ ਫਾਜ਼ਿਲਕਾ, ਅਬੋਹਰ, ਬਠਿੰਡਾ, ਅਬੋਹਰ ਦੇਖ ਸਕਦੇ ਹੋ ਤੁਸੀਂ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਬਰਨਾਲਾ, ਸੰਗਰੂਰ, ਰਾਮਪੁਰਾ ਫੁੱਲ ਅਤੇ ਹੋਰ ਵੀ ਕਈ ਇਲਾਕੇ ਨੇ ਜਿਹੜੇ ਗੁਰੂ ਹਰਸਹਾਏ, ਫਰੀਦਕੋਟ, ਫਿਰੋਜ਼ਪੁਰ, ਜੀਰਾ, ਮਖੂ ਪੱਟੀ, ਇਹਨਾਂ ਇਲਾਕੇ, ਮੋਗੇ ਦੇ ਕੁਝ ਭਾਗ, ਦੱਖਣੀ ਭਾਗ ਨੇ ਜਿਹੜੇ ਲੁਧਿਆਣੇ ਦੇ, ਇਹਨਾਂ ਦੇ ਵਿੱਚ ਵੀ ਅੱਧੀ ਰਾਤ ਤੋਂ ਪਹਿਲਾਂ ਜਿਹੜੀਆਂ ਮੀਂਹ ਦੀਆਂ ਕੁਝ ਗਤੀਵਿਧੀਆਂ ਹੋਣਗੀਆਂ ਦੋਸਤੋ। ਬਾਕੀ ਸੌਰੀ, ਅੱਧੀ ਰਾਤ ਤੋਂ ਬਾਅਦ ਜਿਹੜਾ ਇਹਨਾਂ ਇਲਾਕਿਆਂ ਵਿੱਚ ਭਾਰੀ ਮੀਂਹ ਹੈ ਜਿਹੜਾ ਸਵੇਰ ਦੇ ਪਹਿਲੇ ਘੰਟੇ ਤੱਕ ਆਪਾਂ ਨੂੰ ਦੇਖਣ ਨੂੰ ਮਿਲੂਗਾ ਅਤੇ ਸਵੇਰ ਦੇ ਤੋਂ ਆਪਾਂ ਕਹਿ ਸਕਦੇ ਪਹਿਲੇ ਘੰਟੇ ਨੇ ਜਿਹੜੇ ਉਸ ਦੇ ਵਿੱਚ ਪਟਿਆਲਾ, ਮਲੇਰਕੋਟਲਾ, ਸੰਗਰੂਰ ਦੇ ਭਾਗ ਅਤੇ ਸ੍ਰੀ ਫਤਿਹਗੜ੍ਹ ਸਾਹਿਬ, ਇੱਧਰੋਂ ਲੁਧਿਆਣਾ ਦੇ ਪੂਰਬੀ ਭਾਗ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਅੱਧੀ ਰਾਤ ਤੋਂ ਬਾਅਦ ਆ ਜਿਹੜਾ ਸਵੇਰ ਦੇ ਪਹਿਲੇ ਘੰਟੇ ਤੱਕ ਸਿਸਟਮ ਆ ਜਿਹੜਾ ਐਕਟਿਵ ਰਹੂਗਾ ਅਤੇ ਮੀਂਹ ਦੇ ਜਿਹੜੇ ਆਉਣ ਵਾਲੇ ਚੌਵੀ ਘੰਟੇ ਨੇ ਇਹਨਾਂ ਦੇ ਵਿੱਚ ਮੀਂਹ ਦੀਆਂ ਚੰਗੇ ਸਰਾਟੇ ਨੇ ਜਿਹੜੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਦੇਖਣ ਨੂੰ ਮਿਲੂਗਾ। ਜ਼ਿਆਦਾਤਰ ਜਿਹੜਾ ਭਾਰੀ ਮੀਂਹ ਆ ਉਹ ਦੱਖਣ ਪੱਛਮੀ ਏਰੀਏ ਨੇ, ਜਿਵੇਂ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ ਦੇ ਕੁਝ ਭਾਗ, ਸ੍ਰੀ ਮੁਕਤਸਰ ਸਾਹਿਬ ਅਤੇ ਆਪਾਂ ਕਹਿ ਸਕਦੇ ਹਾਂ ਮੋਗੇ ਦੇ ਦੱਖ ਜਾਂ ਲੁਧਿਆਣੇ ਦੇ ਦੱਖਣੀ ਭਾਗ ਆ, ਇਹਨਾਂ ਇਲਾਕਿਆਂ ਵਿੱਚ ਜਿਹੜਾ ਵਧੀਆ ਮੀਂਹ ਆ ਆਪਾਂ ਨੂੰ ਅੱਧੀ ਰਾਤ ਤੋਂ ਬਾਅਦ ਹ ਚੰਗੀ ਜਿਹੜੀ ਮੀਂਹ ਦੀ ਬਰਸਾਤਾਂ ਬਸਾੜਾਂ ਨੇ ਉਹ ਦੇਖਣ ਨੂੰ ਮਿਲਣਗੀਆਂ ਅਤੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਫੁਲਕੇ ਛਿੱਟੇ ਸਰਾਟੇ ਨੇੜੇ ਆਪਾਂ ਨੂੰ ਅੱਧੀ ਰਾਤ ਤੋਂ ਬਾਅਦ ਦੇਖਣ ਨੂੰ ਮਿਲਣਗੇ। ਅਤੇ ਸਵੇਰ ਦੇ ਪਹਿਲੇ ਘੰਟੇ ਤੱਕ ਆਪਾਂ ਕਹਿ ਸਕਦੇ ਹਾਂ ਨੱਬੇ ਤੋਂ ਪਚਾਨਵੇਂ ਪਰਸੈਂਟ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਫੇਰ ਦੇਖਣ ਨੂੰ ਮਿਲੂਗੀ। ਬਾਕੀ ਕੋਈ ਵੀ ਅਪਡੇਟ ਆਉਂਦੀ ਹੈ ਸਵੇਰ ਦੇ ਸਮੇਂ ਤਾਂ ਤੁਹਾਨੂੰ ਲਾਈਵ ਹੋ ਕੇ ਫੇਸਬੁੱਕ I D ਉੱਤੇ ਅਤੇ YouTube channel ਦੇ ਉੱਤੇ ਜਿਹੜੀ ਜਾਣਕਾਰੀ ਉਹ ਦੇ ਦੇਵਾਂਗੇ। ਦੋਸਤੋ, ਤੁਸੀਂ ਜੁੜੇ ਰਹੋ mosam punjab T V YouTube channel ਅਤੇ ਫੇਸਬੁੱਕ I D ਦੇ ਨਾਲ। ਦੋਸਤੋ, ਬਾਕੀ ਚ ਤਿੰਨ, ਚਾਰ ਅਤੇ ਪੰਜ ਤਰੀਕ ਨੂੰ ਵੀ ਜਿਹੜੀਆਂ ਮੀਂਹ ਦੀਆਂ ਵਸਾੜਾਂ ਨੇ ਉਹ ਦੇਖਣ ਨੂੰ ਮਿਲਣਗੀਆਂ, ਪਰੰਤੂ ਜਿਹੜਾ ਕ ਅੱਜ ਅਤੇ ਕੱਲ੍ਹ ਨਾਲੋਂ ਥੋੜ੍ਹੀਆਂ ਜਿਹੀਆਂ ਘੱਟ ਹੋਣਗੀਆਂ, ਤਾਂ ਉਹ ਕੁਝ ਕੁ ਖੇਤਰਾਂ ਦੇ ਵਿੱਚ ਹੀ ਜਿਹੜੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਤਿੰਨ ਅਤੇ ਚਾਰ ਤਰੀਕ ਨੂੰ। ਬਾਕੀ ਸਮੇਂ-ਸਮੇਂ 'ਤੇ ਜੋ ਵੀ ਅਪਡੇਟ ਆਊਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ mosam punjab T V YouTube channel ਅਤੇ ਫੇਸਬੁੱਕ I D ਸਤਿਗੁਰ ਭੰਗੂ ਦੇ ਨਾਲ। ਧੰਨਵਾਦ, ਮਿਹਰਬਾਨੀ, ਰੱਬ ਰਾਖਾ।